ਅਮਰੀਕਾ ਤੋਂ ਇੱਕ ਰਾਹਤ ਭਰੀ ਖਬਰ ਆ ਰਹੀ ਹੈ ਇਮੀਗ੍ਰੈਂਟਸ ਦੇ ਲਈ। ਬਹੁਤ ਟਾਈਮ ਤੋਂ ਬਾਅਦ ਇਹ ਰਾਹਤ ਭਰੀ ਖਬਰ ਆਪਾਂ ਕਰਨ ਲੱਗੇ ਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਹੀ ਜ਼ਿਆਦਾ ਸਖਤਾਈ ਹੋਈ ਹੋਈ ਹੈ ਇਸ ਟਾਈਮ ਦੇ ਉੱਪਰ ਅਮਰੀਕਾ ਦੇ ਵਿੱਚ। ਹਰ ਇੱਕ ਇਮੀਗ੍ਰੈਂਟਸ, ਉਹ ਕਿਸੇ ਵੀ ਕਿੱਤੇ ਦੇ ਨਾਲ ਆ ਜਾਂ ਕੋਈ ਵੀ ਉਹਦਾ ਸਟੇਟਸ ਆ, ਬਹੁਤ ਹੀ ਜ਼ਿਆਦਾ ਮੁਸ਼ਕਿਲ ਦੇ ਵਿੱਚ ਆ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਲੱਗ ਰਹੀ ਕਿ ਅਮਰੀਕਾ ਦੇ ਵਿੱਚ ਅਕਸਰ ਹੋ ਕੀ ਰਿਹਾ। ਟਰੰਪ ਪ੍ਰਸ਼ਾਸਨ ਨੇ ਜਦੋਂ ਦੀ ਸਹੁੰ ਚੁੱਕੀ ਆ, ਹਰ ਉਸ ਦਿਨ ਤੋਂ ਹੀ ਨੱਕ ਦੇ ਵਿੱਚ ਦਮ ਕਰਕੇ ਰੱਖਿਆ ਹੋਇਆ ਜਿੰਨੇ ਵੀ ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਐਂਟਰ ਹੋ ਕੇ ਇਮੀਗ੍ਰੈਂਟਸ ਆਏ ਹੋਏ ਆ। ਤੇ ਹੁਣ ਤਾਂ ਗੱਲ ਗ੍ਰੀਨ ਕਾਰਡ ਵਾਲਿਆਂ ਤੇ ਸਿਟੀਜ਼ਨਸ਼ਿਪ ਵਾਲਿਆਂ ਤੱਕ ਵੀ ਪਹੁੰਚ ਚੁੱਕੀ ਆ। ਨਵੇਂ ਤੇ ਨਵੇਂ ਲਾਅ ਬਣਾਏ ਜਾ ਰਹੇ ਆ ਤੇ ਲਾਅ ਨੂੰ ਪਾਸ ਵੀ ਕਰਵਾਇਆ ਜਾ ਰਿਹਾ। ਪਰ ਮਿਨੀਸੋਟਾ ਦੇ ਵਿੱਚ ਜਿਸ ਤਰ੍ਹਾਂ ਦਾ ਅਭਿਆਨ ਚੱਲਦਾ ਪਿਆ ਸੀਗਾ, ਐਮਰਜੈਂਸੀ ਵਰਗੇ ਹਾਲਾਤ ਬਣੇ ਹੋਏ ਸੀਗੇ ਉੱਥੇ, ਤਾਂ ਉੱਥੋਂ ਇੱਕ ਵੱਡੀ ਖਬਰ ਆ ਰਹੀ ਹੈ ਕਿ ਟਰੰਪ ਨੂੰ ਹੁਣ ਪਿੱਛੇ ਹਟਣਾ ਹੀ ਪੈ ਗਿਆ। ਟਰੰਪ ਨੂੰ ਦੋ ਕਦਮ ਪਿੱਛੇ ਹਟਣਾ ਪਿਆ, ਕਿਉਂਕਿ ਟਰੰਪ ਨੇ ਖੁਦ ਵੀ ਇੱਕ ਇੰਟਰਵਿਊ ਦੇ ਵਿੱਚ ਮੰਨਿਆ ਤੇ ਉਹਦੇ ਅਸਰ ਵੀ ਦੇਖਣੇ ਮਿਲ ਰਹੇ ਆ ਕਿ ਪਿਛਲੇ ਵੀਕ ਦੇ ਵਿੱਚ ਵੀ ਸੱਤ ਸੌ ਫੈਡਰਲ ਏਜੰਟ ਨੂੰ ਵਾਪਸ ਬੁਲਾਇਆ ਔਰ ਅੱਜ ਵੀ ਇਹ ਅਨਾਉਂਸਮੈਂਟ ਕਰ ਦਿੱਤੀ ਆ ਕਿ ਮਿਨੀਸੋਟਾ ਦਾ ਆਪਰੇਸ਼ਨ ਜਿਹੜਾ ਉਹ ਖਤਮ ਹੋ ਜਾਏਗਾ। ਜੀ ਹਾਂਜੀ, ਟੌਮ ਹੋਮਨ ਨੇ ਸਾਫ਼-ਸਾਫ਼ ਇਹ ਲਫ਼ਜ਼ਾਂ ਦੇ ਵਿੱਚ ਕਹਿ ਦਿੱਤਾ ਕਿ ਹੁਣ ਮਿਨੀਸੋਟਾ ਦਾ ਜਿਹੜਾ ਆਪਰੇਸ਼ਨ ਚੱਲ ਰਿਹਾ ਸੀਗਾ ਉਹ ਖਤਮ ਹੋ ਗਿਆ। ਮਿਨੀਸੋਟਾ ਦੇ ਵਿੱਚ ਜਿੰਨੇ ਵੀ ਹੁਣ ਫੈਡਰਲ ਏਜੰਟ ਬਾਕੀ ਆ, ਉਹ ਵੀ ਸਾਰੇ ਛੱਡ ਕੇ ਜਾ ਰਹੇ ਆ। ਸੋ ਉੱਥੇ ਦੇ ਲੋਕਲ ਲੋਕਾਂ ਨੇ ਵੀ ਇਸ ਫੈਸਲੇ ਦਾ ਸਵਾਗਤ ਕੀਤਾ। ਜਿੰਨੇ ਵੀ ਉੱਥੇ ਲੋਕਲ ਲੋਕ ਨੇ ਜਾਂ ਉੱਥੋਂ ਦੇ ਉੱਥੇ ਦੇ ਗਵਰਨਰ ਆ ਜਾਂ ਉੱਥੋਂ ਦੇ ਸਰਕਾਰ ਦੇ ਵਿੱਚ ਨੁਮਾਇੰਦੇ ਆ, ਉਹਨਾਂ ਨੇ ਸਾਰਿਆਂ ਨੇ ਇਸ ਜਿਹੜਾ ਫੈਸਲਾ ਲਿਆ ਟਰੰਪ ਪ੍ਰਸ਼ਾਸਨ ਨੇ, ਇਹਦਾ ਸਵਾਗਤ ਕੀਤਾ। ਤੇ ਤੁਹਾਨੂੰ ਪਤਾ ਹੀ ਆ, ਉੱਥੇ ਦੋ ਅਮਰੀਕਨ ਮੂਲ ਦੇ ਲੋਕਾਂ ਦੀ ਮੌਤ ਹੋ ਗਈ ਸੀਗੀ ਔਰ ਉਹ ਆਈਸ ਫੈਡਰਲ ਏਜੰਟਾਂ ਦੀ ਗੋਲੀ ਤੋਂ ਹੋਈ ਸੀਗੀ। ਜਿੱਦਾਂ ਕਿ ਰੈਨੀ ਗੁੱਡ ਸੈਂਤੀ ਸਾਲਾਂ ਦੀ ਸੀ, ਜਿਹੜੀ ਤੁਹਾਨੂੰ ਪਤਾ ਤਿੰਨ ਬੱਚਿਆਂ ਦੀ ਮਾਂ ਸੀਗੀ, ਸਿੰਗਲ ਮਦਰ ਸੀਗੀ, ਉਹਦੀ ਮੌਤ ਹੋਈ ਸੀਗੀ। ਫਿਰ ਉਸ ਤੋਂ ਕੁਝ ਦਿਨਾਂ ਬਾਅਦ ਹੀ ਐਲੈਕਸ ਪ੍ਰੀਟੀ ਦੀ ਮੌਤ ਹੋਈ ਸੀਗੀ, ਉਹ ਵੀ ਵੀ ਆਈਸ ਦੇ ਏਜੰਟਾਂ ਤੋਂ ਹੀ ਹੋਈ ਸੀ, ਗੋਲੀ ਮਾਰ ਕੇ ਉਹਦੀ ਵੀ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੀ ਵਜ੍ਹਾ ਤੋਂ ਲੋਕ ਸੜਕਾਂ ਦੇ ਉੱਪਰ ਉਤਰੇ ਸੀ। ਕੱਲੇ ਮਿਨੀਸੋਟਾ ਦੇ ਵਿੱਚ ਹੀ ਨਹੀਂ, ਪੂਰੇ ਅਮਰੀਕਾ ਦੇ ਵਿੱਚ ਹਰ ਇੱਕ ਸਟੇਟ, ਹਰ ਇੱਕ ਸਿਟੀ ਦੇ ਵਿੱਚ ਇਸ ਇਸ ਦੇ ਲਈ ਪ੍ਰੋਟੈਸਟ ਹੋ ਰਹੇ ਤੇ ਤੇ ਇਹਨਾਂ ਦੇ ਇਨਸਾਫ ਦੇ ਲਈ ਮੰਗ ਕੀਤੀ ਜਾ ਰਹੀ ਸੀ। ਹਾਲਾਂਕਿ ਹੁਣ ਵੀ ਇਨਸਾਫ ਦੀ ਮੰਗ ਲਈ ਲੋਕ ਸੜਕਾਂ ਤੇ ਉਤਰੇ ਹੋਏ ਆ, ਪਰ ਫਿਰ ਹੁਣ ਟਰੰਪ ਪ੍ਰਸ਼ਾਸਨ ਨੂੰ ਪਿੱਛੇ ਹਟਣਾ ਹੀ ਪੈ ਗਿਆ। ਜਿਹੜੇ ਟਰੰਪ ਪ੍ਰਸ਼ਾਸਨ ਦਾ ਇਹ ਮੰਨਿਆ ਜਾਂਦਾ ਸੀ ਕਿ ਉਹ ਇੱਕ ਰਾਜੇ ਦੀ ਤਰ੍ਹਾਂ ਸੋਚ ਰਹੇ ਆ ਕਿ ਜੋ ਫੈਸਲਾ ਕਰ ਦਿੰਦੇ ਉਸ ਤੋਂ ਪਿੱਛੇ ਨਹੀਂ ਹਟਦੇ, ਪਰ ਇਸ ਵਾਰ ਟਰੰਪ ਪ੍ਰਸ਼ਾਸਨ ਨੂੰ ਝੁਕਣਾ ਪਿਆ, ਟਰੰਪ ਨੂੰ ਝੁਕਣਾ ਪਿਆ ਲੋਕਾਂ ਦੇ ਸਾਹਮਣੇ। ਜੀ ਹਾਂਜੀ, ਇਹ ਬਹੁਤ ਵੱਡੀ ਖਬਰ ਆ ਰਹੀ ਆ ਕਿ ਟਰੰਪ ਬੈਕਫੁੱਟ ਤੇ ਜਾ ਰਿਹਾ ਤੇ ਉਹਨਾਂ ਨੂੰ ਇਹ ਲੋਕਾਂ ਦੀ ਗੱਲ ਮੰਨਣੀ ਹੀ ਪੈ ਗਈ, ਕਿਉਂਕਿ ਇੱਕ ਜਿਹੜੇ ਹੁਣ ਨਵੇਂ-ਨਵੇਂ ਪੋਲ ਆਏ ਸੀਗੇ ਜਿਹਦੇ ਵਿੱਚ ਸੱਠ ਪਰਸੈਂਟ ਤੋਂ ਵੱਧ ਲੋਕਾਂ ਨੇ ਟਰੰਪ ਤੋਂ ਖਿਲਾਫ ਆਪਣੀ ਆਵਾਜ਼ ਉਠਾਈ ਆ, ਟਰੰਪ ਨੂੰ ਸਹੀ ਨਹੀਂ ਸਮਝ ਰਹੇ, ਜੋ ਟਰੰਪ ਕਰ ਰਿਹਾ ਉਹਨੂੰ ਸਹੀ ਜਾਇਜ਼ ਨਹੀਂ ਠਹਿਰਾਇਆ ਗਿਆ। ਬਹੱਤਰ ਪਰਸੈਂਟ ਲੋਕ ਇਦਾਂ ਦੇ ਆ ਜਿਹੜੇ ਉਹ ਨਾ ਤਾਂ ਉਹ ਵਿਚਾਲੇ ਦੇ ਆ, ਨਾ ਤਾਂ ਇੱਧਰ ਪਾਰਟੀ ਦੇ, ਨਾ ਉੱਧਰ ਪਾਰਟੀ ਦੇ, ਉਹ ਲੋਕ ਵੀ ਪਸੰਦ ਨਹੀਂ ਕਰ ਰਹੇ ਟਰੰਪ ਦੀਆਂ ਇਹ ਹਰਕਤਾਂ ਨੂੰ, ਟਰੰਪ ਦੀਆਂ ਇਮੀਗ੍ਰੇਸ਼ਨ ਪਾਲਿਸੀਆਂ ਨੂੰ, ਜੋ ਇੰਨੀ ਸਖਤੀ ਹੋ ਰਹੀ ਆ। ਉਹ ਸਭ ਤੋਂ ਵੱਡੀ ਗੱਲ ਇਹ ਕਿਹਾ ਜਾ ਰਿਹਾ ਕਿ ਆਈਸ ਨੂੰ ਇੰਨੀ ਖੁੱਲ੍ਹ ਅਕਸਰ ਕਿਉਂ, ਕਿ ਕੋਈ ਲਾਅ ਤੇ ਫੋਲੋ ਨਹੀਂ ਕਰਦੀ ਆਈਸ, ਕੋਈ ਵੀ ਉਹਦੇ ਉਹਦੀ ਸੀਮਾ ਨਹੀਂ ਹੈ, ਕਿਸੇ ਨੂੰ ਵੀ ਕੁੱਟ ਸਕਦੀ ਹੈ, ਕਿਸੇ ਨੂੰ ਵੀ ਅਰੈਸਟ ਕਰ ਸਕਦੀ ਹੈ, ਕਿਸੇ ਨੂੰ ਵੀ ਮਾਰ ਸਕਦੀ ਆ। ਐਨੀ ਪਾਵਰ, ਐਨੀ ਖੁੱਲ੍ਹ ਕਿਉਂ ਦਿੱਤੀ ਹੋਈ ਆ ਇਸ ਨੂੰ? ਸਭ ਤੋਂ ਵੱਡਾ ਸਵਾਲ ਇਹ ਆ, ਕਿਉਂਕਿ ਅਕਸਰ ਹੀ ਤੁਸੀਂ ਦੇਖਦੇ ਆ ਕਿ ਜਦੋਂ ਉਹ ਕਿਸੇ ਨੂੰ ਅਰੈਸਟ ਕਰਦੇ ਆ, ਹਰ ਟਾਈਮ ਦਰਵਾਜ਼ਾ ਤੋੜ ਕੇ ਅੰਦਰ ਵੜ ਜਾਂਦੇ ਆ, ਗੱਡੀ ਦਾ ਸ਼ੀਸ਼ਾ ਤੱਕ ਤੋੜ ਦਿੱਤਾ ਜਾਂਦਾ ਔਰ ਇੱਕ ਬੰਦੇ ਨੂੰ ਜਦੋਂ ਕੋਆਪਰੇਟ ਵੀ ਕਰ ਰਿਹਾ ਹੁੰਦਾ ਤਾਂ ਉਹਨੂੰ ਬੇਰਹਿਮੀ ਦੇ ਨਾਲ ਅਰੈਸਟ ਕੀਤਾ ਜਾ ਰਿਹਾ ਔਰ ਨਾਲ ਦੀ ਨਾਲ ਕਿਸੇ ਛੋਟੇ ਬੱਚੇ ਦੇ ਸਾਹਮਣੇ ਉਹਦੇ ਬਾਪ ਜਾਂ ਉਹਦੀ ਮਾਂ ਨੂੰ ਬੇਰਹਿਮੀ ਦੇ ਨਾਲ ਅਰੈਸਟ ਕੀਤਾ ਜਾ ਰਿਹਾ। ਸੋ ਇਸ ਤਰ੍ਹਾਂ ਦੀਆਂ ਲਗਾਤਾਰ ਨਿਊਜ਼ ਔਰ ਵੀਡੀਓਜ਼ ਆਉਂਦੀਆਂ, ਜਿਹਦੇ ਕਰਕੇ ਲੋਕਾਂ 'ਚ ਗੁੱਸਾ ਇੰਨਾ ਕੁ ਜ਼ਿਆਦਾ ਭੜਕਿਆ ਹੋਇਆ। ਤੇ ਹੁਣ ਜਿਹੜੇ ਆ ਪੋਲ ਆਏ ਆ, ਇਹਨਾਂ ਦੇ ਵਿੱਚ ਸਾਫ਼-ਸਾਫ਼ ਜ਼ਾਹਿਰ ਹੋ ਗਿਆ ਕਿ ਲੋਕ ਇਹ ਟਰੰਪ ਦੀ, ਜੋ ਟਰੰਪ ਕਹਿ ਰਿਹਾ ਕਿ ਮੈਂ ਲੋਕਾਂ ਲਈ ਕਰ ਰਿਹਾ, ਇਹਨੂੰ ਨਕਾਰ ਦਿੱਤਾ। ਤੇ ਐਸੇ ਦੇ ਕਰਕੇ ਹੁਣ ਟੌਮ ਹੋਮਨ ਨੂੰ ਇਹ ਬਿਆਨ ਦੇਣਾ ਪੈ ਗਿਆ ਕਿ ਲੋਕ ਜਿਹੜੇ ਆ ਉਹ ਸਾਨੂੰ ਚਾਹ ਰਹੇ ਆ ਕਿ ਅਸੀਂ ਕ੍ਰਿਮੀਨਲ ਨੂੰ ਜਿੰਨਾ ਡਿਟੇਨ ਕਰੀਏ, ਕ੍ਰਿਮੀਨਲ ਨੂੰ ਅਸੀਂ ਫੜੀਏ, ਕਿਉਂਕਿ ਜਿੰਨੇ ਵੀ ਹੁਣ ਤੱਕ ਫੜ ਹੋਏ ਆ, ਆਈਸ ਨੇ ਡਿਟੇਨ ਕੀਤੇ ਆ, ਉਹਦੇ ਵਿੱਚ ਵੀ ਇਹ ਰਿਪੋਰਟ ਆ ਗਈ ਆ ਕਿ ਚੌਦਾਂ ਪਰਸੈਂਟ ਹੀ ਆ ਸਿਰਫ ਜਿਹੜੇ ਕ੍ਰਿਮੀਨਲ ਆ। ਜਿਹੜੇ ਬਾਕੀ ਜਿਹੜੇ ਡਿਟੇਨ ਕੀਤੇ ਹੋਏ ਆ, ਉਹ ਸਿਰਫ ਸਿਰਫ ਇੱਥੋਂ ਦੇ ਲੋਕ ਜਿਹੜੇ ਇੱਥੇ ਰਹਿ ਰਹੇ ਸੀ ਔਰ ਉਹਨਾਂ ਨੇ ਇੱਕੋ ਜੁਰਮ ਸੀ ਉਹਨਾਂ ਦਾ ਕਿ ਉਹਨਾਂ ਨੇ ਬਾਰਡਰ ਕ੍ਰਾਸ ਕੀਤਾ ਸੀ, ਬਾਕੀ ਉਹਨਾਂ ਦਾ ਇੱਥੇ ਕੋਈ ਵੀ ਕ੍ਰਾਈਮ ਨਹੀਂ ਸੀ, ਉਹ ਲੋਕ ਨੇ। ਸੋ ਇੱਥੋਂ ਵੀ ਇਹਨਾਂ ਦਾ ਪਰਦਾਫਾਸ਼ ਹੋਇਆ ਕਿ ਜਦ ਵੀ ਇਹ ਇੰਟਰਵਿਊ, ਜਦ ਵੀ ਇਹ ਕਾਨਫਰੰਸ, ਜਦ ਵੀ ਕਿਤੇ ਵੀ ਕੋਈ ਸਵਾਲਬਾਜ਼ੀ 'ਚ ਇਹੀ ਕਹਿੰਦੇ ਹੁੰਦੇ ਆ ਕਿ ਅਸੀਂ ਕ੍ਰਿਮੀਨਲ ਨੂੰ ਹੀ ਅਸੀਂ ਅਰੈਸਟ ਕਰ ਰਹੇ ਆ। ਪਰ ਹੁਣ ਅੰਕੜਿਆਂ ਨੇ ਪੋਲ ਖੋਲ ਦਿੱਤੀ ਆ ਤੇ ਇਮੀਗ੍ਰੈਂਟਸ ਦੇਸ਼ ਲਈ ਕਿੰਨਾ ਜ਼ਰੂਰੀ ਹੈ। ਇਹਦੇ ਵਿੱਚ ਵੀ ਇੱਕ ਨਿਊਜ਼ ਆਈ ਸੀ, ਚੌਦਾਂ ਪੁਆਇੰਟ ਪੰਜ ਟ੍ਰਿਲੀਅਨ ਦਾ ਫਾਇਦਾ ਹੋਇਆ ਇਮੀਗ੍ਰੈਂਟਸ ਨੇ ਹੁਣ ਤੱਕ ਯੂ ਐਸ ਏ ਸਰਕਾਰ ਨੂੰ ਪਹੁੰਚਾਇਆ। ਤੀਹ ਸਾਲ ਦੀ ਰਿਪੋਰਟ ਹੈ ਇਹ ਪਿਛਲੀ। ਸੋ ਇਹਦੇ ਨਾਲ ਵੀ ਅੱਖਾਂ ਸਾਰਿਆਂ ਦੀ ਖੁੱਲੀਆਂ, ਸੋਚ ਬਦਲ ਗਈ ਤੇ ਹੁਣ ਟਰੰਪ ਨੂੰ ਬੈਕਫੁੱਟ ਤੇ ਜਾਣਾ ਪਿਆ ਔਰ ਇਹ ਬਹੁਤ ਹੀ ਵਧੀਆ ਤੇ ਗੁੱਡ ਨਿਊਜ਼ ਆ ਉਹ ਲੱਖਾਂ ਹੀ ਪ੍ਰਵਾਸੀਆਂ ਦੇ ਲਈ। ਪਰ ਨਾਲ ਦੀ ਨਾਲ ਹੁਣ ਇੱਕ ਟੈਨਸ਼ਨ ਹੋਰ ਵੀ ਖੜੀ ਹੋ ਰਹੀ ਆ ਕਿ ਮਿਨੀਸੋਟਾ ਦੇ ਵਿੱਚੋਂ ਇਹ ਆਪਰੇਸ਼ਨ ਤਾਂ ਖਤਮ ਕਰ ਦਿੱਤਾ ਪ੍ਰੈਸ਼ਰ ਦੇ ਵਿੱਚ ਆ ਕੇ, ਕਿ ਅਗਲਾ ਆਪਰੇਸ਼ਨ ਕੈਲੀਫੋਰਨੀਆ ਦੇ ਵਿੱਚ ਹੋਵੇਗਾ, ਕਿਉਂਕਿ ਜੈਡੀ ਵੈਂਸ ਦਾ ਹਰ ਇੱਕ ਦੂਜੇ ਦਿਨ ਇਹੀ ਬਿਆਨ ਆ ਜਾਂਦਾ ਕਿ ਕੈਲੀਫੋਰਨੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਾਡ ਹੋ ਰਹੇ ਆ, ਉੱਥੇ ਵੀ ਬਹੁਤ ਜ਼ਿਆਦਾ ਫਰਾਡ ਹੋਏ ਆ ਤੇ ਅਗਲਾ ਆਪਰੇਸ਼ਨ ਸਾਡਾ ਉੱਥੇ ਹੀ ਹੋਏਗਾ, ਅਸੀਂ ਉੱਥੇ ਹੀ ਜ਼ਿਆਦਾ ਸਖਤੀ ਕਰਾਂਗੇ ਤੇ ਉੱਥੇ ਜਿੰਨੇ ਵੀ ਫਰਾਡਿਸਟ ਆ ਉਹਨਾਂ ਨੂੰ ਸਾਰਿਆਂ ਨੂੰ ਕੱਢ ਕੇ ਇੱਥੋਂ ਡਿਪੋਰਟ ਕਰਾਂਗੇ। ਸੋ ਹੁਣ ਅਗਲੀ ਕਾਰਵਾਈ ਕੀ ਹੋਵੇਗੀ, ਇਹ ਬਹੁਤ ਹੀ ਜ਼ਿਆਦਾ ਚਿੰਤਾ ਦਾ ਵਿਸ਼ਾ ਕਿ ਵਾਕਈ ਹੁਣ ਸਖਤਾਈ ਕੈਲੀਫੋਰਨੀਆ 'ਚ ਹੋਵੇਗੀ ਜਾਂ ਨਹੀਂ ਹੋਵੇਗੀ। ਬਾਕੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜਾਂ ਤੁਹਾਡੀ ਕੀ ਵਿਚਾਰ ਆ, ਕੀ ਤੁਹਾਡੀ ਰਾਏ ਆ, ਜਰੂਰ ਆਪਣੀ ਰਾਏ ਸਾਂਝੀ ਕਰਿਓ, ਕਮੈਂਟ ਜਰੂਰ ਕਰਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਹਾਈਪ ਕਰਨਾ ਨਾ ਭੁੱਲਿਓ। ਬਾਕੀ ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.